ਕਹਿ ਰਹੀ ਸੀ ਪਾਪਾ ਤੁਸੀਂ ਹੁਣ ਘਬਰਾਉਣਾ ਨਹੀਂ ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲੈ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਗੱਦ ਮੈਂ ਵੰਡਾਵਾਂਗੀ ਮੇਰੇ ਛੋਟੇ ਦੋਨੋਂ ਬੇਟੇ ਜਿਹੜੇ ਪੜ੍ਹਤਾ ਪੜੀ ਤੋਂ ਉਹਨਾਂ ਨੂੰ ਫੜਾ ਲਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੀ ਕਿ ਮੈਂ ਖੁਦ ਅਸਰ ਬਣਾऊंगी ਪੜ੍ਹ ਲੈ ਕੇ ਕੁਝ ਬਣਾऊंगी ਮੈਂ ਬਸ ਆਹੀ ਦੋ ਚਾਰ ਗੱਲਾਂ ਹੋਈਆਂ ਸੀਆਂ ਮੁੜ ਕੇ ਤੇ ਹਾਸਾ ਵਾਪਰ ਗਿਆ ਤੇ ਛੁੱਟੀਆਂ ਵਿੱਚ ਘਰ ਆਉਂਦੇ ਸੀਗੇ ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ ਕੱਲ ਕੱਲੇ ਘਰ ਆਣਾ ਸੀ ਤੇ ਬੱਸ ਇਹ ਜਾ ਬਰਾਲ ਡਿਕ ਰਿਆ ਸੀਗਾ ਭੈਣ ਉਹ ਵੀ ਡਿਕਦੀ ਪਈ ਸੀ ਬੱਸ ਉਹਨੇ ਵਕਾਤ ਦੇਖਦੇ ਹਾਂ ਜੇ ਤਾਂ ਉਹਨੇ ਦੱਸਿਆ ਵੀ ਪਤਾ ਨਹੀਂ ਪਠੰਡਾ ਵਿਖੇ ਹੋਏ ਬਸ ਹਾਦਸੇ ਦੇ ਨਾਲ ਕਈ ਪਰਿਵਾਰਾਂ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟ ਚੁੱਕਾ ਹੈ। ਇਹਨਾਂ ਵਿੱਚੋਂ ਇੱਕ ਪਰਿਵਾਰ ਵਿਦਿਆਰਥਣ ਰਵਨੀਤ ਕੌਰ ਦਾ ਵੀ ਹੈ ਜੋ ਕਿ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਵਿੱਚ ਪੜ੍ਹਾਈ ਕਰਦੀ ਸੀ। ਪੜਨ ਵਿੱਚ ਹੁਸ਼ਿਆਰ ਰਵਨੀਤ ਕੌਰ ਇੱਕ ਵੱਡੀ ਅਫਸਰ ਬਣਨਾ ਚਾਹੁੰਦੀ ਸੀ ਅਤੇ ਉਸਦਾ ਸੁਪਨਾ ਸੀ ਕਿ ਉਹ ਪਰਿਵਾਰ ਦਾ ਦੁੱਖ ਦੂਰ ਕਰੇਗੀ। ਅੱਜ ਰਵਨੀਤ ਕੌਰ ਦੇ ਪਿਤਾ ਦਾ ਦਰਦ ਚਲ ਗਿਆ। ਭਰੀਆਂ ਅੱਖਾਂ ਦੇ ਨਾਲ ਰਵਨੀਤ ਕੌਰ ਦੇ ਪਿਤਾ ਹਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਹਾਲਾਤ ਠੀਕ ਨਹੀਂ ਸਨ ਜਿਸ ਤੇ ਚਲਦੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਤਾ ਸਾਹਿਬ ਕੋਰ ਗਰਲਸ ਕਾਲਜ ਵਿੱਚ ਆਪਣੀ ਬੇਟੀ ਦੀ ਐਡਮਿਸ਼ਨ ਕਰਵਾਈ ਸੀ ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਪੜਨ ਵਿੱਚ ਕਾਫੀ ਹੁਸ਼ਿਆਰ ਸੀ ਅਤੇ ਉਸਨੇ ਟੈਸਟ ਪਾਸ ਕਰਕੇ ਹੀ ਇੱਥੇ ਐਡਮਿਸ਼ਨ ਲਈ ਸੀ ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਪੜ੍ਹਾਈ ਕਰਕੇ ਚੰਗੀ ਅਫਸਰ ਬੰਨਾ ਚਾਹੁੰਦੀ ਸੀ ਅਤੇ ਪਰਿਵਾਰ ਦਾ ਦੁੱਖ ਦੂਰ ਕਰਨ ਦਾ ਸੁਪਨਾ ਵੀ ਵੇਖਤੀ ਸੀ ਉਹਨਾਂ ਦੱਸਿਆ ਕਿ ਕੱਲ ਉਹ ਛੁੱਟੀਆਂ ਹੋਣ ਦੇ ਚਲਦਿਆਂ ਘਰ ਨੂੰ ਵਾਪਸ ਪਰਤ ਰਹੀ ਸੀ ਅਤੇ ਉਸ ਦਾ ਭਰਾ ਬਠਿੰਡੇ ਗੱਡੀ ਵਿੱਚ ਉਸਦੀ ਉਡੀਕ ਕਰਿਆ ਸੀ ਲੇਕਿਨ ਪਟੰਡਾ ਤੋਂ ਕੁਝ ਕਿਲੋਮੀਟਰ ਪਿੱਛੇ ਹੀ ਬਸ ਐਸਾ ਸੜਕ ਹਾਸੇ ਦਾ ਸ਼ਿਕਾਰ ਹੋਈ ਬਸ ਗੰਦੇ ਨਾਲੇ ਚ ਡਿੱਗੀ ਅਤੇ ਉਸਤੇ ਨਾਲ ਹੀ ਉਹਨਾਂ ਦੇ ਸੁਪਨੇ ਪਰਿਵਾਰ ਦੀਆਂ ਖੁਸ਼ੀਆਂ ਵੀ ਉਸ ਗੰਦੇ ਨਾਲੇ ਦੇ ਵਿੱਚ ਹੀ ਡੁੱਬ ਗਈਆਂ ਲੜਕੀ ਨਾਲ ਮੇਰੀ ਵਾਇਸ ਦੀ ਗੱਲ ਹੋਈ ਹੈ ਪੌਣੇ 1 ਵਜੇ ਮੈਡਮ ਨੇ ਗੱਲ ਕਰਵਾਈ ਸੀਗੀ ਤੇ ਹਾਸਸ ਕੇ ਗੱਲਾਂ ਵੀ ਕਰ ਰਹੀ ਸੀ ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ ਪਾਪਾ ਤੁਸੀਂ ਹੁਣ ਘਰ ਆਉਣਾ ਨਹੀਂ ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲਿਖ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਤ ਮੈਂ ਵੰਡਾਵਾਂਗੀ ਮੇਰੇ ਛੋਟੇ ਦੋਨੋਂ ਬੇਟੇ ਜਿਹੜੇ ਬੇਟਾ ਬੇਟੀ ਤੋਂ ਉਹਨਾਂ ਨੂੰ ਪੜਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੀ ਕਿ ਮੈਂ ਖੁਦ ਅਕਸਰ ਪੜਾਂਗੀ ਪੜ੍ਹ ਲਿਖ ਕੇ ਕੁਝ ਬਣਾਾਂਗੀ ਮੈਂ ਕੁਝ ਵੱਣ ਕੇ ਵਿਖਾਵਾਂਗੀ ਤੇ ਬਸ ਆਹੀ ਦੋ ਚਾਰ ਗੱਲਾਂ ਹੰਗੀਆਂ ਸੀਆਂ ਮੁੜ ਕੇ ਤੇ ਹਾਸਾ ਵਾਪਰ ਗਿਆ ਕਿੱਥੇ ਪੜਦੀ ਹੈਗੀ ਸੀ ਕਿ ਤੁਸੀਂ ਪੜਾ ਕਿਵੇਂ ਪੜਾ ਰਹੇ ਸੀ ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ ਇਹ ਫ੍ਰੀਜ਼ ਮਤਲਬ ਪੜਾਈ ਸੀਗੀ ਆਪਣਾ ਮਾਤਾ ਸਾਹਿਬ ਕੋਰੀ ਯੂਨੀਵਰਸਿਟੀ ਸਾਬੋਤਲਵੰਡੀ ਚ ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ ਉਸਨੇ ਮਤਲਬ ਟੈਸਟ ਕਲੀਅਰ ਕਰਕੇ ਹਿਸ਼ਾਰਸੀ ਬੇਟੀ ਮੇਰੀ ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ ਤੇ ਉਸ ਤੋਂ ਬਾਅਦ ਇਹ ਇੱਥੇ ਮਤਲਬ ਮਤਲਬ ਇੱਥੇ ਜਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਵਿੱਚ ਹੀ ਘਰ ਆਉਂਦੇ ਸੀਗੇ ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ ਕੱਲ ਕੱਲ ਹੀ ਘਰੇ ਆਣਾ ਸੀ ਤੇ ਵਸ ਨਹੀਂ ਗਿਆ ਹਾਂ ਗੱਤਕੇ ਵੀ ਜਾਂਦੀ ਸੀ ਮੈਂ ਕੀਰਤਨ ਵੀ ਕਰਦੀ ਸੀ ਕਾਫੀ ਉੱਥੇ ਜਿਆਦਾ ਐਕਟਿਵ ਰਹਿੰਦੀ ਹਾਂ ਹਾਂਜੀ ਹਾਂਜੀ ਉਹਨਾਂ ਪੁਰ ਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਗੱਤਕੇ ਵਿੱਚ ਤਾਂ ਬਹੁਤ ਵਧੀਆ ਉਹਨੇ ਮਾਰਤਾ ਹਾਸਲ ਕਰ ਸਕ ਪਹਿਲੇ 2 ਸਾਲਾਂ ਤੋਂ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਗੋਇੰਦਵਾਲ ਸਾਹਿਬ ਵੀ ਗਈ ਹੋਰ ਹੀ ਕਈ ਜਗ੍ਹਾ ਤੇ ਮੁਕਤਸਰ ਸਾਹਿਬ ਵੀ ਗਈ ਲੈ ਕੇ ਜਾਂਦੀ ਸੀ ਆਸ-ਪਾਸੇ ਜਿੱਥੇ ਵੀ ਪ੍ਰੋਗਰਾਮ ਹੋਣਾ ਨਾਲ ਜਾਂਦੀ ਸੀ ਤੇ ਆਦਾ ਵਧੀਆ ਕਰਤਬ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ ਚ ਫੜਦੀ ਸੀ ਕੋਈ ਅਜਿਹੀ ਗੱਲ ਨਹੀਂ ਸੀ ਉਹ ਪਰੇਸ਼ਾਨੀ ਨਹੀਂ ਸੀ ਤੇ ਹੁਣ ਬਸ ਸੱਚੇ ਪਰਿਵਾਰ 'ਚ ਕਿਸ ਤਰ੍ਹਾਂ ਦਾ ਸੋਗ ਹੈਗਾ ਉਹਦੀ ਮਾਤਾ ਦਾ ਕੀ ਕਿੰਨਾ ਤੁਸੀਂ ਜਿਵੇਂ ਆਏ ਹੋ ਕੱਲ ਮਾਤਾ ਵੀ ਆਏ ਹੋਗੇ ਕਿੰਨਾ ਕੋ ਦੁੱਖ ਹੈਗਾ ਤੂੰ ਜਿਵੇਂ ਤੁਹਾਡਾ ਦੁੱਖ ਵੀ ਅੱਖਾਂ 'ਚ ਭਰੀਆਂ ਤੁਹਾਡੀਆਂ ਵੀ ਮਨ ਭਰਿਆ ਹੋਇਆ ਹੈ ਹਾਂਜੀ ਉਹ ਬਸ ਉਹਨਾਂ ਕੋਲ ਬਸ ਸੰਭਾਲਿਆ ਨਹੀਂ ਜਾ ਰਿਹਾ ਬਸ ਰਿਸ਼ਤੇਦਾਰ ਪਾਣਾ ਪਰ ਉਹਨੂੰ ਸੁਆਰ ਹੈ ਉਹਦੇ ਵੀ ਹੱਤ ਤਵੇਤ ਖਰਾਬ ਰਹਿੰਦੀ ਹੈ ਤੇ ਬਾਕੀ ਦੋ ਬੱਚੇ ਹੋਰ ਆ ਕੋਈ ਪੜ ਰ ਬਸ ਕੀ ਮੰਗ ਕੀ ਹੈ ਕਿ ਸੋਟੇ ਉਨ ਤੋਂ ਬਸ ਇਹ ਸਰਕਾਰ ਨੂੰ ਮੰਗ ਹੈ ਜੀ ਸਾਡੀ ਕੋਈ ਮਦਦ ਕੀਤੀ ਜਾਵੇ ਜਿੰਦੇ ਨਾਲ ਆਪਦੇ ਪਰਿਵਾਰ ਨੂੰ ਪਾਲ ਸਕਾਂ ਪਾਲ ਖਾ ਸਕਾਂ ਜਿਹੜੇ ਸਪੜੇ ਅਧੂਰੇ ਰਹਿ ਗਏ ਸੀ ਉਹਦੇ ਉਹਦੀ ਛੋਟੀ ਪੈਣ ਪੂਰੇ ਕਰ ਸਕੀਏ ਬਸ ਇਹੀ ਗੋਸ਼ੇ ਹੋਰ ਮੈਨੂੰ ਕੁਛ ਨਹੀਂ ਚਾਹੀਦਾ ਤੁਹਾਡੇ ਨਾਲ ਗੱਲ ਕਰਦੀ ਜਦੋਂ ਘਰ ਜਾਂਦੀ ਸੀ ਕੋਈ ਗੱਲ ਕਰਦੀ ਜਦੋਂ ਇੱਥੇ ਐਡਮਿਸ਼ਨ ਲਈ ਹੈ ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਫਰੀ ਐਜੂਕੇਸ਼ਨ ਚਲਾਈ ਜਾਗੀ ਹਾਂਜੀ ਹਾਂਜੀ ਬਿਲਕੁਲ ਫਰੀ ਸੀਗਾ ਕੋਈ ਖਰਚਾ ਨਹੀਂ ਆਇਆ ਕੁਝ ਵੀ ਨਹੀਂ ਆਇਆ ਸਗੋਂ ਉਹਨੂੰ ਮਤਲਬ ਵਧੀਆ ਮਤਲਬ ਖਾਣਕ ਵਧੀਆ ਖਾਣਕ ਉਸ ਤੋਂ ਬਾਅਦ ਉਹਨੂੰ ਪੜ੍ਹਾਈ ਵਿੱਚ ਕੋਈ ਕਿਤਾਬ ਲੈਣ ਦੀ ਲੋੜ ਨਹੀਂ ਪਈ ਕੋਈ ਮੈਨੂੰ ਜਿਆਦਾ ਖਰਚਾ ਨਹੀਂ ਬਸ ਮੈਂ ਤਾਂ ਆ ਕੇ ਮਿਲ ਜਾਣਾ ਜਾਂ ਬਤਵਤ ਲੈ ਕੇ ਜਾਂਦਾ ਸੀ ਕਦੇ ਉਹ ਵੀ ਜਦ ਤੱਕ ਇੱਥੇ ਹੀ ਰਹਿੰਦੇ ਸੀ ਹੱਸਦੇ ਖੇੜਦੇ ਆਉਂਦੀ ਸੀ ਹੱਸਦੇ ਖੇੜਦੇ ਚਲੇ ਜਾਂਦੀ ਸੀ ਬਸ ਐਨਾ ਹੀ ਸੀਗਾ ਹੋਰ ਕੋਈ ਇਹੋ ਜੀ ਕੋਈ ਗੱਲ ਨਹੀਂ ਭੈਣ ਭਰਾ ਖੁਸ਼ੀ ਵੀ ਅੱਜ ਭੈਣ ਆਉਗੀ ਹਾਂਜੀ ਬਹੁਤ ਖੁਸ਼ੀ ਕਰੇ ਤਾਂ ਬੰਦਾ ਵੀ ਪ੍ਰੋਗਰਾਮ ਬਣਾਇਆ ਸੀ ਨਹੀਂ ਅੱਜ ਕੀ ਪ੍ਰੋਗਰਾਮ ਉਹਨਾਂ ਦਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ ਬੇਟੇ ਨਾਲ ਆਉਣਾ ਸੀ ਉਹ ਥੋੜੀ ਕਰਿਆ ਸੀ ਮਠਿੰਡੇ ਸਿਰਫ 30 ਕਿਲੋਮੀਟਰ ਬਾਅਦ ਪਾਸੇ ਜਿਹੜਾ ਤਲਵੰਡੀ ਸਾਬੋ ਤੋਂ ਉਹਨੇ ਜਾਣਾ ਸੀ ਤੇ ਬਸ 10 12 ਕਿਲੋਮੀਟਰ 15 ਕਿਲੋਮੀਟਰ ਹਾਦਸਾ ਇੱਥੇ ਹੋ ਗਿਆ ਮੈਨੂੰ ਕਹਿੰਦੇ ਚਾਚਾ ਜੀ ਆਈ ਨਹੀਂ ਗੁੱਡੂ ਰਵਨੀਤ ਤੇ ਮੈਂ ਉਹਨਾਂ ਨੂੰ ਫੋਨ ਕੀਤਾ ਪਰ ਫੋਨ ਇਹ ਚੱਕ ਕੇ ਪੰਦਾਰਾ ਸੀਗਾ ਫਿਰ ਇੱਥੇ ਆਪਣਾ ਕਾਲਜ ਵਿੱਚ ਪਾਉਣ ਕੀਤਾ ਫਿਰ ਪਤਾ ਚੱਲਿਆ ਵੀ ਹਾਸਾ ਹੋ ਗਿਆ ਫਿਰ ਅਸੀਂ ਉੱਥੋਂ ਆਏ ਤੇ ਜਦੋਂ ਭਰਾਉੜੀ ਕਰਿਆ ਸੀ ਉਹ ਭਰਾ ਡਿੱਗ ਰਿਹਾ ਸੀਗਾ ਭੈਣ ਉਹ ਵੀ ਡਿੱਗਦੀ ਪਈ ਸੀ ਬਸ ਉਹ ਵਕਤ ਦੇਖਦੇ ਹਾਂ ਅਜੇ ਤੱਕ ਉਹਨੂੰ ਦੱਸਿਆ ਵੀ ਪਤਾ ਨਹੀਂ ਮ੍ਰਿਤਕ ਵਿਦਿਆਰਥਣ ਦੇ ਪਿਤਾ ਹਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਧਾਰਮਿਕ ਖਿਆਲਾਂ ਦੀ ਸੀ ਅਤੇ ਉਹ ਗੱਤਕਾ ਖੇਡਣ ਦੀ ਸ਼ੌਕੀਨ ਸੀ ਪਿਛਲੇ 2 ਸਾਲ ਤੋਂ ਇਲਾਕੇ ਦੇ ਵਿੱਚ ਉਸਤੇ ਵੱਲੋਂ ਗੱਤਕੇ ਦੇ ਜੋਹਰ ਦਿਖਾਏ ਜਾਂਦੇ ਸਨ ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਨਗਰ ਕੀਰਤਨ ਵਿੱਚ ਵੀ ਜਾਂਦੀ ਸੀ ਅਤੇ ਉਹ ਕੀਰਤਨ ਵੀ ਕਰਦੀ ਸੀ ਉਹਨਾਂ ਦੱਸਿਆ ਕੀ ਬੇਟੀ ਉਹਨਾਂ ਦੀ ਪੜ੍ਹਾਈ ਵਿੱਚ ਵੀ ਕਾਫੀ ਹੁਸ਼ਿਆਰ ਸੀ ਜਿਸ ਤੇ ਚਲਦਿਆਂ ਉਸਨੇ ਟੈਸਟ ਪਾਸ ਕਰਕੇ ਮਾਤਾ ਸਾਹਿਬਕੌਰ ਗਰਲਸ ਕਾਲਜ ਵਿੱਚ ਐਡਮਿਸ਼ਨ ਲਈ ਸੀ ਉਹਨਾਂ ਦੱਸਿਆ ਕਿ ਹੁਣ ਬੇਟੀ ਦੇ ਜਨਮ ਨਾਲ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਾ ਹੈ ਉਹਨਾਂ ਦੱਸਿਆ ਕਿ ਬੇਟੀ ਦੇ ਜਨਮ ਦੇ ਨਾਲ ਹੀ ਉਹਨਾਂ ਦੇ ਸੁਪਨੇ ਅਤੇ ਪਰਿਵਾਰ ਦੀਆਂ ਖੁਸ਼ੀਆਂ ਸਭ ਕਮਿਟੀ ਹੋ ਚੁੱਕੀਆਂ ਨੇ ਜਗਬਣੀ ਟੀਵੀ ਲਈ ਵੀ ਕੇ ਬਹਿਲ ਦੀ ਰਿਪੋਰਟ